ਕੁਛ ਨਾ ਕੁਛ ਤਾਂ ਘਪਲਾ ਹੈ, ਕੁਛ ਨਾ ਕੁਛ ਤਾਂ ਗੜਬੜ ਹੈ, ਜੋ ਉਹ ਛੁੱਟੀਆਂ ਲੈ ਕੇ ਭੱਜ ਰਹੇ ਆ, ਜਾਂਚ ਕਮੇਟੀ ਨੂੰ ਰਿਕਾਰਡ ਨਹੀਂ ਦੇ ਰਹੇ ਕਿ ਜਾਂਚ ਕਮੇਟੀ ਨੇ ਕੱਲ ਰਿਕਾਰਡ ਮੰਗਿਆ ਸੀਗਾ ਉਹਨਾਂ ਤੋਂ। ਇਹਦੇ ਲਈ ਜੀ ਕਮਿਸ਼ਨਰ ਸਾਹਿਬ ਨੇ 8 ਮੈਂਬਰੀ ਜਿਹੜੀ ਹੈ ਕਮੇਟੀ ਬਣਾਈ ਹੈਗੀ ਆ, ਉਹਦੇ 'ਚ 2 ਸੇਵਾ ਮੁਕਤ ਕਰਮਚਾਰੀਆਂ ਨੂੰ ਵੀ ਲਿਆ ਗਿਆ ਹੈਗਾ ਵਾ। ਇਹ ਮਾਮਲਾ ਰਿਟਾਇਰਮੈਂਟ ਕਰਮਚਾਰੀਆਂ ਦੇ ਨਾਲ ਵੀ ਸੰਬੰਧਿਤ ਹੈਗਾ ਵਾ, ਉਹਨਾਂ ਨੇ ਵੀ 40-40 ਸਾਲ ਨੌਕਰੀਆਂ ਕੀਤੀਆਂ ਵਾ। ਜਦੋਂ ਉਹਨਾਂ ਨੇ ਕੋਈ ਘਪਲਾ ਕੀਤਾ ਹੀ ਨਹੀਂ ਜਾਂ ਉਹ ਗਲਤ ਹੈ ਹੀ ਨਹੀਂ ਗੇ, ਤੇ ਫਿਰ ਜਾਂਚ ਕਮੇਟੀ ਨੂੰ ਰਿਕਾਰਡ ਦੇਣ ਤੋਂ ਕਿਉਂ ਭੱਜ ਰਹੇ ਆ? ਇੱਥੋਂ ਤਾਂ ਫਿਰ ਇਹੀ ਕਹਿ ਸਕਦੇ ਆ ਵੀ ਕੋਈ ਨਾ ਕੋਈ ਜ਼ਰੂਰ ਛੇੜਛਾੜ ਹੋਈ ਆ ਰਿਕਾਰਡ ਦੇ ਨਾਲ।
ਮਿਊਨਿਸਪਲ EMPLOYEE federation union ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਪੀਐਫ ਨੂੰ ਲੈ ਕੇ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦਾ ਪੀਐਫ ਉਹਨਾਂ ਨੂੰ ਨਹੀਂ ਮਿਲ ਰਿਹਾ ਅਤੇ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਵੀ ਕੀਤੀ ਅਤੇ ਉਹਨਾਂ ਵੱਲੋਂ ਜਿਹੜੀ ਹੈ ਕਿ ਜਾਂਚ ਕਮੇਟੀ ਬਿਠਾਈ ਗਈ, ਜਿਸ ਨੂੰ ਲੈ ਕੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਫੈਡਰੇਸ਼ਨ ਜਿਹੜੇ ਯੂਨੀਅਨ ਵੱਲੋਂ ਜਿਹੜੇ ਧਰਨਾ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਲਗਾਤਾਰ 6ਵੇਂ ਦਿਨ ਵਿੱਚ ਜਾਰੀ ਹੈ। ਉੱਥੇ ਹੀ ਜਦੋਂ ਇਹਨਾਂ ਨੇ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਕਮਿਸ਼ਨਰ ਸਾਹਿਬ ਵੱਲੋਂ ਇੱਕ ਜਾਂਚ ਕਮੇਟੀ 8 ਮੈਂਬਰੀ ਬਿਠਾਈ ਗਈ, ਪਰੰਤੂ ਹਜੇ ਤੱਕ ਇਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਅਤੇ ਹੁਣ ਗੱਲਬਾਤ ਵੀ ਕਰਦੇ ਉਹਨਾਂ ਦਾ ਕੀ ਕਹਿਣਾ।
ਕੋਈ ਜਿਹੜੀ ਆ ਨਿੱਜੀ ਲੜਾਈ ਨਹੀਂ ਹੈਗੀ, ਅਸੀਂ ਆਪਣੇ ਹੱਕ ਸੱਚ ਦੀ ਲੜਾਈ ਲੜ ਰਹੇ ਹਾਂ। ਜਿਹੜੇ ਪੀਐਫਾਂ ਦੇ ਵਿੱਚ ਜਿਹੜਾ ਪੈਸਾ ਵਾ, ਉਹ ਮੁਲਾਜ਼ਮਾਂ ਦੀ ਕੀਤੀ ਹੋਈ ਕਮਾਈ ਦਾ ਪੈਸਾ ਵਾ, ਉਹਨਾਂ ਦੇ ਹੱਕ ਦੀ ਕਮਾਈ ਆ, ਤੇ ਉਹ ਜਿਹੜਾ ਹੈਗਾ ਵਾ ਅਸੀਂ ਲੈ ਕੇ ਹਟਾਂਗੇ। ਅਸੀਂ ਇਹਦੇ ਤੋਂ ਜਿਹੜਾ ਹੈਗਾ ਵਾ ਪਿੱਛੇ ਨਹੀਂ ਹਟਾਂਗੇ ਜੇ ਸਾਨੂੰ ਸਾਡਾ ਹੱਕ ਨਾ ਮਿਲਿਆ ਤਾਂ।
ਲੱਗਦਾ ਨਹੀਂ ਹੁਣ ਜਾਂਚ ਦੇ ਲਈ ਅਧਿਕਾਰੀ ਜਿਹੜੇ ਆ ਆਪਣਾ ਕੰਨ ਕਤਰਾਉਂਦੇ ਨਜ਼ਰ ਆ ਰਹੇ ਆ, ਇੱਥੋਂ ਛੁੱਟੀਆਂ ਲੈ ਕੇ ਵੀ ਬਾਹਰ ਹੋ ਚੁੱਕੇ ਆ।
ਦੇਖੋ ਜੀ, ਇੱਥੋਂ ਤਾਂ ਫਿਰ ਅਸੀਂ ਇਹੀ ਕਹਿ ਸਕਦੇ ਹਾਂ ਕਿ ਕੁਛ ਨਾ ਕੁਛ ਤਾਂ ਘਪਲਾ ਹੈ, ਕੁਛ ਨਾ ਕੁਛ ਤਾਂ ਗੜਬੜ ਹੈ, ਜੋ ਉਹ ਛੁੱਟੀਆਂ ਲੈ ਕੇ ਭੱਜ ਰਹੇ ਆ, ਜਾਂਚ ਕਮੇਟੀ ਨੂੰ ਰਿਕਾਰਡ ਨਹੀਂ ਦੇ ਰਹੇ ਕਿ ਜਾਂਚ ਕਮੇਟੀ ਨੇ ਕੱਲ ਰਿਕਾਰਡ ਮੰਗਿਆ ਸੀਗਾ ਉਹਨਾਂ ਤੋਂ। ਇੱਥੋਂ ਫਿਰ ਸਾਫ਼ ਪਤਾ ਲੱਗਦਾ ਕਿ ਕੁਛ ਨਾ ਕੁਛ ਜੇ ਇਹਦੀ ਉੱਚ ਪੱਧਰੀ ਜਾਂਚ ਹੋਵੇ ਤਾਂ ਜਿਹੜਾ ਹੈਗਾ ਕੋਈ ਵੱਡਾ ਘਪਲਾ ਸਾਹਮਣੇ ਆ ਸਕਦਾ ਵਾ।
ਕਿੰਨੇ ਅਧਿਕਾਰੀ ਹੈਗੇ ਕੋਲ ਜਿਹੜੇ ਜਾਂਚ ਕਰ ਰਹੇ ਨੇ?
ਇਹਦੇ ਲਈ ਜੀ ਕਮਿਸ਼ਨਰ ਸਾਹਿਬ ਨੇ 8 ਮੈਂਬਰੀ ਜਿਹੜੀ ਹੈ ਕਮੇਟੀ ਬਣਾਈ ਹੈਗੀ ਆ, ਉਹਦੇ 'ਚ 2 ਸੇਵਾ ਮੁਕਤ ਕਰਮਚਾਰੀਆਂ ਨੂੰ ਵੀ ਲਿਆ ਗਿਆ ਹੈਗਾ ਵਾ, ਕਿਉਂਕਿ ਇਹ ਮਾਮਲਾ ਰਿਟਾਇਰਮੈਂਟ ਕਰਮਚਾਰੀਆਂ ਦੇ ਨਾਲ ਵੀ ਸੰਬੰਧਿਤ ਹੈਗਾ ਵਾ। ਉਹਨਾਂ ਨੇ ਵੀ 40-40 ਸਾਲ ਨੌਕਰੀਆਂ ਕੀਤੀਆਂ ਵਾ, ਉਹਨਾਂ ਦੇ ਪੀਐਫ ਖਾਤਿਆਂ ਵਿੱਚ ਪੈਸਾ ਜਮ੍ਹਾਂ ਹੀ ਨਹੀਂ ਹੋਇਆਗਾ। ਇਸ ਕਰਕੇ ਜਿਹੜਾ 2 ਸੇਵਾ ਮੁਕਤ ਕਰਮਚਾਰੀ ਵੀ ਕਮੇਟੀ ਦੇ ਵਿੱਚ ਲਏ ਗਏ ਆ, 8 ਅਧਿਕਾਰੀ ਆ।
ਜਿਹੜਾ ਤੁਸੀਂ ਕਹੇ ਦੋ ਅਧਿਕਾਰੀ ਛੁੱਟੀ ਲੈ ਕੇ ਚਲੇ ਗਏ ਜੀ, ਉਹਨਾਂ ਦਾ ਕੀ ਰੀਜ਼ਨ ਹੈ?
ਛੁੱਟੀ ਦਾ ਰੀਜਨ ਤਾਂ ਜੀ ਦੇਖੋ ਹੁਣ ਸਾਹਮਣੇ ਆਊਗਾ ਵੀ ਕਿ ਨਾਮ ਉਹਨਾਂ ਦਾ ਕੀ ਰੀਜਨ ਹੋ ਸਕਦਾ ਵਾ, ਉਹ ਕਿਉਂ ਭੱਜ ਰਹੇ ਹੈਗੇ ਆ ਛੁੱਟੀਆਂ ਲੈ ਕੇ। ਜੇ ਉਹ ਸਹੀ ਹੈਗੇ ਆ ਤਾਂ ਜਾਂਚ ਕਮੇਟੀ ਨੂੰ ਜਿਹੜੀ ਆਪਦੀ ਉਹ ਕਿ ਨਾਮ ਰਿਕਾਰਡ ਪੇਸ਼ ਕਰਨ ਦੇਣ ਉਹਨਾਂ ਨੂੰ। ਜਦੋਂ ਉਹਨਾਂ ਨੇ ਕੋਈ ਘਪਲਾ ਕੀਤਾ ਹੀ ਨਹੀਂ ਜਾਂ ਉਹ ਗਲਤ ਹੈ ਹੀ ਨਹੀਂ ਗੇ, ਤੇ ਫਿਰ ਜਾਂਚ ਕਮੇਟੀ ਨੂੰ ਰਿਕਾਰਡ ਦੇਣ ਤੋਂ ਕਿਉਂ ਭੱਜ ਰਹੇ ਆ? ਇੱਥੋਂ ਤਾਂ ਫਿਰ ਇਹੀ ਕਹਿ ਸਕਦੇ ਆ ਵੀ ਕੋਈ ਨਾ ਕੋਈ ਜ਼ਰੂਰ ਛੇੜਛਾੜ ਹੋਈ ਆ ਰਿਕਾਰਡ ਦੇ ਨਾਲ।
ਮੰਗਾ ਇਹੀ ਹੈ ਜੀ, ਜਿਹੜਾ ਇਹ ਜਿਹੜੇ ਪੀਐਫ ਦੀ ਸਾਡਾ ਬਕਾਇਆ ਹੈਗਾ, ਸਾਡੇ ਨੂੰ ਜਾਣਕਾਰੀ ਨਹੀਂ ਮਿਲੀ ਅਜੇ ਤੱਕ ਵੀ ਸਾਨੂੰ ਕੀ ਮਿਲ ਰਿਹਾ, ਕੀ ਦੇਣਾ। ਜਿਵੇਂ ਡੀਏ ਦੀ ਕਿਸ਼ਤਾਂ ਹੋਈਆਂ, ਸਾਨੂੰ ਲੱਗਦੀ ਕਿਸ਼ਤਾਂ ਨਾਲ ਲਾ ਦਿੰਦੇ ਸੀਗੇ, ਉਸ ਤੋਂ ਬਾਅਦ ਜਮ੍ਹਾਂ ਹੋਇਆ ਕਿ ਨਹੀਂ ਹੋਇਆ। ਨਕਲੀ ਜੀ ਅੱਠਾਂ ਫੜੀਆਂ ਗਈਆਂ ਇਹਨਾਂ ਕੋਲ।
ਹੁਣ ਤੁਹਾਡੇ ਵੱਲੋਂ ਕਿਹਾ ਕੀ ਜਾ ਰਿਹਾ ਜੀ ਉਹਨਾਂ ਨੂੰ?
ਸਾਨੂੰ ਤਾਂ ਹਜੇ ਸੰਘਰਸ਼ ਸ਼ੁਰੂ ਕੀਤਾ ਹੋਇਆ। ਅਸੀਂ ਰਿਟਾਇਰਮੈਂਟਾਂ ਨੇ ਕਿਹਾ ਤਾਂ ਅਸੀਂ ਫੈਡਰੇਸ਼ਨ ਦੇ ਨਾਲ ਆ। ਜੇਕਰ ਇਹਨਾਂ ਨੇ ਨਾ ਕੀਤੀ, ਸਾਡੀਆਂ ਮੰਗਾਂ ਪੂਰੀਆਂ, ਰਿਟਾਇਰਮੈਂਟਾਂ ਦੇ ਹੱਕ ਨਾ ਦਿੱਤੇ, ਅਸੀਂ ਰਿਟਾਇਰਮੈਂਟ ਸਭ ਤੋਂ ਅੱਗੇ ਹੋ ਕੇ ਅਸੀਂ ਲੜਾਈ ਲੜਾਂਗੇ।
ਗੱਲਬਾਤ ਕੀਤੀ ਸੀ ਪ੍ਰਧਾਨ ਨਾਲ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮੇਟੀ ਬਿਠਾਈ ਗਈ ਸੀ, ਜਾਂਚ ਕਮੇਟੀ, ਉਹਨਾਂ ਦੇ ਜਿਹੜੇ ਦੋ ਮੈਂਬਰ ਆ ਛੁੱਟੀ ਲੈ ਕੇ ਚਲੇ ਗਏ, ਜਿਸ ਵਿੱਚ ਲੱਗਦਾ ਹੈ ਕਿ ਜ਼ਰੂਰ ਕੋਈ ਨਾ ਕੋਈ ਘਪਲਾ ਹੈਗਾ, ਜਿਹੜਾ ਕਿ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾਂਦੀ। ਅਗਰ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤਾਂ ਜਾਂ ਉਹਨਾਂ ਦਾ ਜਿਹੜਾ ਹੱਕ ਨਹੀਂ ਦਿੱਤਾ ਗਿਆ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ unmute.